ਇਹ ਕਹਿ ਲਓ ਕਿ ਨਸ਼ੇ ਦਾ ਮੁੱਦਾ ਨਾ ਉਹ ਕਾਫੀ ਗੰਭੀਰ ਹੈ, ਬਹੁਤ ਜ਼ਿਆਦਾ, ਜਿੰਨਾ ਮਤਲਬ ਕਹਿ ਲਓ ਕਿ ਓਨਾ ਹੀ ਥੋੜਾ। ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਇੰਨੀਆਂ ਸਰਕਾਰਾਂ ਪੈਂਤੀ ਪੈਂਤੀ ਚਾਲੀ ਸਾਲ ਸਾਲ ਤੋਂ ਬਣ ਚੁੱਕੀਆਂ ਸਰਕਾਰਾਂ, ਉਹਨਾਂ ਨੇ ਮੁੱਦੇ ਹੱਲ ਕਿਉਂ ਨਹੀਂ ਕੀਤੇ? ਜਿਹੜੇ ਪਿੰਡ ਥਾਣੀ ਚ ਗਿਆ ਵਾਂ, ਉੱਥੋਂ ਦੀ ਗਲੀਆਂ ਖਰਾਬ, ਨਾਲੀਆਂ ਖਰਾਬ, ਪਾਣੀ ਕਿੰਨਾ ਕਿੰਨਾ ਖੜਾ, ਮੱਛਰ ਕਿੰਨਾ ਕਿੰਨਾ। ਬੱਚੇ ਇਹਨਾਂ ਨੂੰ ਤਰਸ ਹੀ ਨਹੀਂ ਆਇਆ ਕਿ ਬੱਚੇ ਛੋਟੇ ਛੋਟੇ ਸਕੂਲ ਕਿੱਦਾਂ ਜਾਂਦੇ ਹੋਣਗੇ। ਇਹਨਾਂ ਦੇ ਨਸ਼ੇ ਦਾ ਬੁਰਾ ਹਾਲ, ਨਸ਼ੇ ਦੇ ਵਿੱਚ ਸਮਝੋ ਕਿ ਬੀਬੀਆਂ ਭੈਣਾਂ ਗਲੇ ਲੱਗ ਕੇ ਰੋਂਦੀਆਂ ਪਈਆਂ। ਉਹ ਕਹਿੰਦੇ ਵੀ ਨਾਲੀਆਂ ਤੇ ਬਾਅਦ ਚ ਵੀ ਬਣ ਜਾਣਗੀਆਂ, ਪਹਿਲਾਂ ਨਸ਼ਾ ਰੋਕ ਲਈਏ। ਸਾਡੀਆਂ ਨਸਲਾਂ ਰੋਕਣੀਆਂ ਬਹੁਤ ਜ਼ਰੂਰੀ ਹੈ ਤੇ ਫਸਲਾਂ ਰੋਕਣੀਆਂ ਬਹੁਤ ਜ਼ਰੂਰੀ ਹੈ। ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਫਸਲਾਂ ਤੇ ਨਸਲਾਂ ਦੀ ਲੜਾਈ, ਉਹ ਵਾਕਿਆ ਸੱਚ ਹੈ ਜੀ। ਉਹ ਪਿੰਡਾਂ 'ਚ ਆ ਕੇ ਵੇਖੋ, ਫਿਰ ਪਤਾ ਲੱਗਦਾ ਪਤਾ ਲੱਗਦਾ ਬਿਲਕੁਲ ਜੀ, ਬਿਲਕੁਲ।
ਕਿਹੜੀ ਖਾਸ ਕਰਕੇ ਜੇ ਆਪਾਂ ਨਸ਼ਿਆਂ ਤੋਂ ਇਲਾਵਾ ਹੋਰ ਕਿਹੜੀਆਂ ਮੰਗਾਂ ਵਾਂ ਇੱਥੋਂ ਦੇ ਇਲਾਕੇ ਦੀਆਂ ਵੈਸੇ?
ਦੇਖੋ, ਨਸ਼ੇ ਤੋਂ ਇਲਾਵਾ ਕਹਿ ਲਓ ਕਿ ਆਪਣਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਮੁੱਦਾ ਵਾ, ਗੁਰੂ ਸਾਹਿਬ ਬੇਅਦਬੀਆਂ ਦਾ ਮੁੱਦਾ, ਉਹ ਵੀ ਹੱਲ ਕਰਨਾ ਬਹੁਤ ਜ਼ਰੂਰੀ ਹੈ। ਕਿਸਾਨੀ ਦਾ ਮੁੱਦਾ ਵਾ, ਬੇਰੁਜ਼ਗਾਰੀ ਦਾ ਮੁੱਦਾ ਵਾ, ਜਿਹੜਾ ਫਰੋਤੀਆਂ ਉਹਦਾ ਮੁੱਗਾ- ਮੁੱਦਾ ਵਾ, ਜਿਹੜਾ ਪ੍ਰਸ਼ਾਸਨ ਧੱਕੇਸ਼ਾਹੀ ਕਰਦਾ ਉਹਦਾ ਮੁੱਦਾ। ਮੈਂ ਇੱਕ ਚੀਜ਼ ਦੇਖਣਾ ਚਾਹੁੰਦਾ, ਮੈਂ ਬੜੀ ਮੈਂ ਨੋਟ ਕੀਤੀ ਜਦੋਂ ਦਾ ਪਿੰਡਾਂ 'ਚ ਵਿਚਰਦਾ ਪਿਆ ਵਾਂ, ਮਤਲਬ ਸਰਕਾਰਾਂ ਨੂੰ ਇੰਨਾ ਇੰਨਾ ਸਮਾਂ ਸਾ ਹੋ ਚੁੱਕਾ ਵਾ, ਸਰਕਾਰਾਂ ਹਜੇ ਤਾਂ ਮੁੱਦੇ ਨਹੀਂ ਹੱਲ ਕਰਦੀਆਂ ਪਈਆਂ, ਹਜੇ ਵੀ ਆ ਕੇ ਉਹੀ ਗੰਦੀ ਰਾਜਨੀਤੀ, ਸਾਨੂੰ ਵੋਟਾਂ ਪਾਓ ਤੁਹਾਡੇ ਬੰਦੀ ਸਿੰਘ ਰਿਹਾ ਕਰਾਂਗੇ, ਸਾਨੂੰ ਵੋਟਾਂ ਪਾਓ ਤੁਹਾਡੇ ਗਲੀਆਂ ਨਾਲੀਆਂ ਬਣਾ ਦਾਂਗੇ, ਸਾਨੂੰ ਵੋਟਾਂ ਪਾਓ ਨਸ਼ਾ ਮੁਕਤ ਕਰ ਦਾਂਗੇ। ਉਹ ਯਾਰ, ਕੋਈ ਹੋਰ ਕੋਈ ਕੰਮ ਵੀ ਚੇਤਾ ਕਰ ਲਓ, ਤੁਸੀਂ ਵੋਟਾਂ ਟਾਈਮ ਚੇਤਾ ਆਉਂਦਾ ਪਿਆ। ਅੱਜ ਸੀਐਮ ਸਾਹਿਬ ਸਿਰਫ ਤਰਨਤਾਰਨ ਦੇ ਹਲਕੇ ਵਿੱਚ ਪੰਜ ਵਾਰੀ ਆ ਚੁੱਕੇ ਆ, ਮੈਨੂੰ ਵਿਖਾਓ ਕਿ ਹਲਕੇ ਪੰਜ ਵਾਰੀ ਗਏ ਹੋਣ।